ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਏ ਆ ਪਿੰਡ-ਭਗਤਾ ਭਾਈ ਕਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਰਾਮਪੁਰਾ ਫੂਲ ਲੱਗ ਜਾਂਦੀ ਹੈ। ਤੇ ਜੋ ਤੁਸੀਂ ਸਕਰੀਨ ਤੇ ਵੈੜ ਦੇਖ ਰਹੇ ਆ ਬਾਈ, ਇਹ ਬਾਈ ਨੇ ਅੱਜ ਵਿਕਾਊ ਆ ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ। ਬਾਕੀ ਡਿਟੇਲ ਆਪਾਂ ਬਾਈ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਹਰਪ੍ਰੀਤ ਹੈ ਜੀ।
ਠੀਕ ਹੈ, ਤੇ ਹਰਪ੍ਰੀਤ ਕੀ ਡਿਟੇਲ ਆ ਬਾਈ ਇਹ ਗਾਂ ਦੀ ਆਪਣੀ?
ਇਹ ਦੂਜਾ ਸੂਆ ਜੀ।
ਦੂਜੇ ਸੂਏ ਸੂਣਾ, ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਲੱਜੂ ਵੀਰੇ ਹਜੇ?
ਦਿਨ ਜੀ ਪੰਦਰਾਂ ਪਏ ਆ ਜੀ ਹਜੇ।
ਪੰਦਰਾਂ ਦਿਨਾਂ ਦੀ ਕੱਚੀ ਆ ਹਜੇ।
ਹਾਂਜੀ ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਬਾਈ ਪਤਾ ਮਾਲਕ ਨੇ ਕੀ ਦੱਸਿਆ ਰਿਕਾਰਡ ਦੁੱਧ ਦਾ?
ਪੱਚੀ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਪੱਚੀ ਸੂਏ ਪੱਚੀ ਕਿਲੋ, ਠੀਕ ਹੈ।
ਹਾਂਜੀ।
ਪੱਚੀ ਕਿਲੋ ਬਈ ਪਹਿਲੇ ਸੂਏ ਦੁੱਧ ਦਾ ਰਿਕਾਰਡ ਹੈ। ਬਾਕੀ ਤੁਸੀਂ ਹਵਾਨਾ ਦੇਖ ਸਕਦੇ ਆ, ਹਵਾਨੇ ਦੇ ਵੀ ਖੁੱਲੇ ਅੰਗਾਂ ਪਰਾਂ ਦੀ, ਬਾਡੀ ਸਟਰਕਚਰ ਬਹੁਤ ਸੋਹਣਾ ਵੈੜ ਦਾ।
ਅਸੀਂ ਤਾਂ ਦਸ ਪੰਦਰਾਂ ਦਸ ਪੰਦਰਾਂ ਦਿਨ ਖੁੱਲੀ ਲੈ ਜਾਣੀ ਜੀ ਜੀ।
ਠੀਕ ਹੈ, ਦਸ ਪੰਦਰਾਂ ਦਿਨਾਂ ਦੀ ਬਈ ਹਜੇ ਕੱਚੀ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਕੋਈ ਭੋਰਾ ਫੋੜ ਛਾਂਗ ਨਹੀਂ। ਉਹ ਠੰਡੀ ਸੀਲ ਆ ਬਈ, ਠੰਡੀ ਸੀਲ ਪੂਰੀ ਆ ਤੇ ਇੱਕੋ ਹੀ ਦੂਰੀ ਤੇ ਥਣ ਲੱਗੇ ਵੇ ਆ। ਤੇ ਵੇਲ ਤੇ ਕੱਦ ਕਾਠ ਵੈੜ ਦਾ ਬਾਕਮਾਲ ਆ ਬਈ। ਬਸ ਮਾੜਾ ਜਿਹਾ ਤੋੜ ਦੇ ਬਈ ਹਰਪ੍ਰੀਤ ਮਾੜਾ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਤੁਰਦੀ, ਉਦੋਂ ਥਣ ਹਵਾਨਾ ਦਿਸ ਜਾਣਾ ਬਈ। ਬਾਕੀ ਹਵਾਨੇ ਦੀ ਤੱਕ ਜਿੰਨੀ ਗਾਂਹ ਨੂੰ ਆ ਉਨੀ ਤੱਕ ਪਛਾਣ ਨੂੰ ਆ ਬਈ। ਹਵਾਨਾ ਗਿੱਠ ਚੌੜਾ ਆਉਂਦਾ ਤਾਂ ਤੋਂ ਤੇ ਬਈ ਪਟਾਂ 'ਚ ਪੂਰਾ ਫਸਿਆ ਪਿਆ। ਬਾਕੀ ਮੂੰਹ ਮੱਥੇ ਦੀ ਬਹੁਤ ਸੋਹਣੀ ਆ ਵੈੜ ਵੀ, ਤੁਸੀਂ ਦੇਖ ਸਕਦੇ ਆ। ਠੰਡੀ ਸੀਲ ਆ, ਨਿੱਕਾ ਨਿੱਕਾ ਕੰਨ ਆ ਵੈੜ ਦਾ। ਤੇ ਬਾਕੀ ਹਵਾ ਪੰਦਰਾਂ ਦਿਨਾਂ ਦੀ ਕੱਚੀ ਆ ਬਈ, ਹਜੇ ਪੰਦਰਾਂ ਦਿਨਾਂ ਦੀ ਕੱਚੀ ਆ। ਹਵਾਨਾ ਤੁਸੀਂ ਦੇਖ ਸਕਦੇ ਆ ਬਈ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਮੁੱਠੀ ਮੁੱਠੀ ਦਾ ਥਣ ਆ, ਕੋਈ ਭੋਰਾ ਫੋੜ ਚਾਂਗ ਨਹੀਂ ਬਈ ਹਵਾਨੇ ਤੇ। ਹਵਾਨੇ ਦੀ ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਖੜੀ ਤੋਂ ਦਿਖਾਵਾਂਗੇ ਬਈ ਗਾਂ ਦੀ। ਤੇ ਵੈੜ ਬਹੁਤ ਸੋਹਣੀ ਆ। ਪਹਿਲੇ ਸੂਏ ਪੱਚੀ ਲੀਟਰ ਦੁੱਧ ਦਾ ਰਿਕਾਰਡ ਸੀਗਾ, ਜਾਂ ਹਿਸਾਬ ਨਾਲ ਹਵਾਨਾ ਦੁੱਧ ਐਤਕੀ ਬਈ ਗਾਂ ਚੰਗਾ ਪਾ ਜਾਣਾ। ਬਾਕੀ ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਵਾਲ ਢਿੱਲਾਂ ਹਜੇ ਹਵਾਨੇ 'ਚ ਵੀ ਤੁਸੀਂ ਦੇਖ ਸਕਦੇ ਆ। ਮੜੀ ਢਿੱਲ ਦਿਖਾ ਦੀ ਬਈ, ਬਾਕੀ ਤੁਸੀਂ ਢਿੱਲ ਢੁੱਲ ਦੇਖ ਸਕਦੇ ਬਈ, ਠੰਡੀ ਸੀਲ ਬਈ ਢਿੱਲ ਬਈ ਤੁਸੀਂ ਦੇਖ ਸਕਦੇ ਹੋ, ਰਬੜ ਵਾਂਗੂ ਹਵਾਨਾ ਵੱਧਦਾ।
ਊਂ ਤਾਂ ਸੀਲ ਠੰਡੀ ਬਈ ਆਵੇ।
ਤੇ ਬਾਕੀ ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਪੰਦਰਾਂ ਦਿਨਾਂ 'ਚ ਕਰਮ ਵਾਲੀ ਨੇ ਆਪਦਾ ਨਾ ਰੰਗ ਪੂਰਾ ਦਿਖਾ ਜਾਣਾ ਬਈ ਇਹਨੇ। ਤੇ ਬਾਕੀ ਕੱਦ ਕਾਠ ਤੇ ਬਾਕੀ ਤੁਸੀਂ ਮਿਲਕ ਵੇਨ ਦੇਖ ਸਕਦੇ ਆ ਵੀ ਆ ਮਿਲਕ ਵੇਨ, ਬਾਕੀ ਨਾੜਾਂ ਤੁਸੀਂ ਹਵਾਨੇ ਤੇ ਦੇਖ ਸਕਦੇ ਆ ਉਵੇਂ ਖੜੀਆਂ। ਤੇ ਕੱਦ ਕਾਠ ਤੋਂ ਬਈ ਬਾਕਮਾਲ ਆ, ਕੱਦ ਕਾਠ ਤੇ ਵੇਲਵਾਡੀ ਬਹੁਤ ਚੰਗੀ ਆ ਵੈੜ ਦੀ,
ਕੱਦ ਤਾਂ ਬਹੁਤ ਆ ਬਈ, ਇੱਥੋਂ ਤੱਕ ਆਉਂਦੀ ਆਵੇ।
ਬਾਈ ਦੇ ਵੀ ਮੋਢਿਆਂ ਤੋਂ ਉੱਪਰ ਹੀ ਜਾਂਦੀ ਆ। ਤੇ ਬਾਈ ਹਰਪ੍ਰੀਤ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ ਇਹਦੀ?
ਮੁੱਲ ਇੱਕ ਪਚਵੰਜਾ ਜੀ।
ਇੱਕ ਪਚਵੰਜਾ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਇੱਕ ਪਚਵੰਜਾ ਬਾਈ ਨੇ ਬਈ ਮੁੱਲ ਕੀਤਾ, ਮੌਕੇ ਤੇ ਆਏ ਗਏ ਦਾ ਵੀ ਮਾਨਤਾਨ ਹੋ ਜਾਊਗਾ। ਤੇ ਵੈੜ ਬਈ ਸੋਹਣੀ ਆ, ਤੁਸੀਂ ਦੇਖ ਸਕਦੇ ਆ। ਤੇ ਹਰਪ੍ਰੀਤ ਬਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦਾ।
ਪਿੰਡ-ਭਗਤਾ ਭਾਈ ਅਤੇ ਘਰ ਆਪਣਾ ਸੂਏ ਕੋਲੇ ਭਾਈਆਂ ਨੇ ਕੋਠਿਆਂ 'ਚ ਜੀ।
ਠੀਕ ਹੈ ਵੀਰੇ, ਤੇ ਮੋਬਾਈਲ ਨੰਬਰ?
ਹਾਂਜੀ। ਮੋਬਾਈਲ ਨੰਬਰ ਸਤਾਨਵੇਂ ਸੱਤ ਬਾਨਵੇਂ ਇੱਕੀ ਤਿੰਨ ਉਨਾਨਵੇਂ।
ਠੀਕ ਹੈ, ਬਾਈ ਦਾ ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਵੈੜ ਤੁਹਾਨੂੰ ਦਿਖਾਤੀ ਆ, ਬਾਕੀ ਡਿਟੇਲ ਬਾਕੀ ਸੌਦਾ ਤੁਸੀਂ ਬਾਈ ਨਾਲ ਬਈ ਰਲਾਉਣਾ। ਤੇ ਵੈੜ ਬਈ ਚੰਗੀ ਆ, ਚੰਗੇ ਫਾਰਮ ਵਾਲੀ ਵੈੜ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਇਹਨਾਂ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਨਾਲ ਦੇਖਦਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।